ਅੱਜ ਆਪਾਂ ਗੱਲਬਾਤ ਕਰਾਂਗੇ ਉਸ ਸ਼ਖਸੀਅਤ ਦੀ ਜਿਨ੍ਹਾਂ ਨੇ ਸਾਰੀ ਉਮਰ ਹੀ ਆਪਣੀ ਕਾਂਗਰਸ ਪਾਰਟੀ ਨੂੰ ਸਮਰਪਿਤ ਕੀਤੀ। ਪੱਟੀ ਹਲਕੇ ਨਾਲ ਸੰਬੰਧਿਤ ਸਰਦਾਰ ਜਗਤਾਰ ਸਿੰਘ ਬੁਰਜ, ਜਿਨ੍ਹਾਂ ਨੇ ਆ ਰਹੀਆਂ lok sabha ਚੋਣਾਂ ਲਈ ਪਾਰਟੀ ਹਾਈ ਕਮਾਂਡ ਪਾਸੋਂ ਟਿਕਟ ਦੀ ਮੰਗ ਰੱਖੀ ਹੈ। ਇਸ ਮੁੱਦੇ ਸੰਬੰਧੀ ਆਪਾਂ ਉਹਨਾਂ ਨਾਲ ਗੱਲਬਾਤ ਸਾਂਝੀ ਕਰਾਂਗੇ। ਸਰਦਾਰ ਜਗਤਾਰ ਸਿੰਘ ਬੁਰਜ।
ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਤੁਹਾਨੂੰ ਬਾਹਰੋਂ ਸੁਣ ਕੇ ਕਿ ਮਤਲਬ ਤੁਹਾਡਾ ਨਾਂ ਜਿਹੜਾ ਬੜੀ ਤੇਜ਼ੀ ਨਾਲ ਚੱਲ ਰਿਹਾ ਜਦ ਇਲੈਕਸ਼ਨ ਦੇ ਸੰਬੰਧ 'ਚ, ਤੇ ਤੁਸੀਂ ਅੱਜ ਮੇਰੇ ਕੋਲ ਮੇਰੀ ਇੰਟਰਵਿਊ ਲੈਣ ਵਾਸਤੇ ਆਏ ਹੋ, ਮੈਂ ਤੁਹਾਡਾ ਬਹੁਤ ਹੀ ਧੰਨਵਾਦ ਕਰਦਾ। ਮੇਰਾ ਜਿਹੜਾ ਮੁੱਢਲਾ ਜੀਵਨ ਆ ਉਹ ਕਾਂਗਰਸ ਪਾਰਟੀ ਨੂੰ ਸਮਰਪਿਤ ਹੈ ਅਤੇ ਜਦੋਂ ਦੇ ਸੰਨ 1970 ਦੇ ਵਿੱਚ ਮੈਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਉਹਨਾਂ ਸਮਿਆਂ ਤੋਂ ਅੱਜ ਤੱਕ ਮਤਲਬ ਜਿਹੜਾ ਵੀ ਹੈ ਮੈਂ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਣੀ ਚੱਲਦਾ ਰਿਹਾ। ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਵਿੱਚ ਅੱਜ ਮੇਰਾ ਐਗਰੀਕਲਚਰ ਡਿਵੈਲਪਮੈਂਟ ਸੈੱਲ ਪੰਜਾਬ ਦਾ ਚੇਅਰਮੈਨ ਹੈ, PPC ਦਾ ਮੈਂਬਰ ਹਾਂ ਅਤੇ ਇਸ ਤੋਂ ਪਹਿਲਾਂ ਰਾਜੀਵ ਗਾਂਧੀ ਪੰਚਾਇਤ ਰਾਜ ਸੰਗਠਨ ਦਾ ਮੈਂ 7 ਸਾਲ ਚੇਅਰਮੈਨ ਰਿਹਾ, 1907 ਤੋਂ ਲੈ ਕੇ 2007 ਤੋਂ ਲੈ ਕੇ 2013 ਤੱਕ। ਉਹਨਾਂ ਸਮਿਆਂ ਦੇ ਵਿੱਚ ਪੰਜਾਬ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਹੀ ਜ਼ਿਲ੍ਹਿਆਂ ਦੇ ਵਿੱਚ ਚੇਅਰਮੈਨ ਨਿਯੁਕਤ ਕਰਕੇ ਸਾਨੂੰ ਇਹ ਹਦਾਇਤ ਸੀ ਪਿੱਛੋਂ ਕਿ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਕੰਮ ਕਰਨੇ ਆ ਉਹ ਪੰਚਾਇਤਾਂ ਦੇ ਵਿੱਚੋਂ ਇਲੈਕਟਡ ਮੈਂਬਰ, ਇਲੈਕਟਡ ਸਰਪੰਚ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਅਤੇ ਦੂਜਾ ਜਿਹੜੀਆਂ ਹੋਰ ਸੰਸਥਾਵਾਂ ਦੇ ਜਿਹੜੇ ਇਲੈਕਟਡ ਬੰਦੇ ਆ ਉਹਨਾਂ ਦੀ ਮੈਂਬਰਸ਼ਿਪ ਕਰਨੀ ਆ। ਮੈਂ ਸਾਰੇ ਪੰਜਾਬ ਦੇ ਵਿੱਚੋਂ 20,000 ਲੋਕਾਂ ਦੀ ਮੈਂਬਰਸ਼ਿਪ ਕੀਤੀ ਉਹਨਾਂ ਸਮਿਆਂ ਦੇ ਵਿੱਚ। ਉਸ ਤੋਂ ਬਾਅਦ lok sabha ਇਲੈਕਸ਼ਨ ਆਈ ਹੈ 2009 ਦੇ ਵਿੱਚ। ਸਰਦਾਰ ਮਹਿੰਦਰ ਸਿੰਘ ਕੇਪੀ ਉਸ ਸਮੇਂ ਪ੍ਰਧਾਨ ਸਨ। ਉਹਨਾਂ ਸਮਿਆਂ ਦੇ ਵਿੱਚ ਅਸੀਂ ਪੰਜਾਬ ਦੇ ਇੰਨਾ ਕੰਮ ਕੀਤਾ ਕਿ ਮਹਿੰਦਰ ਸਿੰਘ ਕੇਪੀ ਜੀ ਨੇ ਵੀ ਐਪਰੀਸੀਏਸ਼ਨ ਲੈਟਰ ਇੱਕ ਲਿਖ ਕੇ ਦਿੱਤਾ ਕਿ ਜਿਹਦੇ ਵਿੱਚ ਉਹਨਾਂ ਨੇ ਕਿਹਾ ਹੈ ਵੀ ਪੰਜਾਬ ਦੇ ਵਿੱਚ ਜਿਹੜੀਆਂ 8 ਸੀਟਾਂ ਪਾਰਲੀਮੈਂਟ ਦੀਆਂ ਜਿੱਤੀਆਂ ਗਈਆਂ, ਉਹਦੇ ਜਗਤਾਰ ਸਿੰਘ ਬੁਰਜ ਦਾ ਮਤਲਬ ਬਹੁਤ ਵੱਡਾ ਰੋਲ ਸੀ, ਕਿਉਂਕਿ ਉਹਦੀ ਜਿਹੜੀ ਟੀਮ ਸੀ ਉਹਨੇ ਬੜਾ ਕੰਮ ਕੀਤਾ ਪੰਜਾਬ ਦੇ ਵਿੱਚ, ਜਿਹਦਾ ਕੋਈ ਮੇਰੇ ਕੋਲ ਸਬੂਤ ਵੀ ਮੇਰੇ ਕੋਲ ਆ। ਮੈਂ ਸੰਨ 1978 ਦੇ ਵਿੱਚ ਪਿੰਡ ਦਾ ਸਰਪੰਚ ਬਣਿਆ ਅਤੇ 20 ਸਾਲ ਲਗਾਤਾਰ ਮੈਂ ਸਰਪੰਚ ਰਿਹਾ। ਆਪਣੇ ਪਿੰਡ ਦੀ ਡਿਵੈਲਪਮੈਂਟ ਕੀਤੀ, ਪਿੰਡ ਦਾ ਮਿਡਲ ਸਕੂਲ ਸੀ ਇਹਨੂੰ ਹਾਈ ਕਰਾਇਆ। ਹੋਰ ਜਿਹੜੇ ਮਤਲਬ ਪਿੰਡ ਦੇ ਕੋਈ ਜਿਸ ਤਰ੍ਹਾਂ ਡੰਗਰਾਂ ਦੀ ਡਿਸਪੈਂਸਰੀ ਸੀ, ਉਹ ਵੀ ਸਾਨੂੰ ਮੈਂ ਮਨਜ਼ੂਰ ਕਰਵਾਈ। ਜਿਹੜੇ ਸੜਕਾਂ ਦੇ ਕੰਮ, ਫਿਰਨੀਆਂ ਦੇ ਕੰਮ ਸਾਰੇ ਮਤਲਬ ਪੱਕੇ ਕਰਾਏ ਉਹਨਾਂ ਸਮਿਆਂ ਦੇ ਵਿੱਚ। ਬਾਅਦ ਵਿੱਚ ਮਾਰਕੀਟ ਕਮੇਟੀ ਦਾ ਮੈਂ ਚੇਅਰਮੈਨ ਬਣਿਆ। ਚੇਅਰਮੈਨ ਬਣਨ ਦੇ ਉੱਤੇ ਇੱਕ ਬਹੁਤ ਵੱਡਾ ਕੰਮ ਜਿਹੜਾ 30 ਸਾਲ ਦਾ ਅੜਿਆ ਹੋਇਆ ਸੀ ਕਿ ਸਬਜ਼ੀ ਮੰਡੀ ਸ਼ਹਿਰ ਦੇ ਵਿੱਚ ਇਹਨੂੰ ਬਾਹਰ ਲਿਆਉਣਾ ਸੀ, ਉਹਦੇ ਵਿੱਚ ਮਤਲਬ ਬੜੇ ਜਦੋਜਹਿਦ ਦੇ ਨਾਲ ਆਪਣੇ ਮੰਡੀ ਬੋਰਡ ਤੋਂ ਆਪਣਾ ਹੁਕਮ ਲੈ ਕੇ ਅਸੀਂ ਮੰਡੀ ਨੂੰ ਬਾਹਰ ਕੱਢਿਆ, ਜਿੱਥੇ ਅੱਜ ਮੈਂ ਸਮਝਦਾ ਕਿ ਉਸ ਦੇ ਬਾਹਰ ਆਉਣ ਦੇ ਨਾਲ ਤਕਰੀਬਨ 400 ਤੋਂ 500 ਬੰਦੇ ਦੀ ਨੂੰ ਰੁਜ਼ਗਾਰ ਵੀ ਵੱਖਰਾ ਮਿਲਿਆ ਸਿੱਧਾ ਸਿੱਧਾ। ਤੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਚਾਹੁੰਦਾ ਵੀ ਜੇ ਪਾਰਲੀਮੈਂਟ ਟਿਕਟ ਮੈਨੂੰ ਮਿਲਦੀ ਹੈ, ਮੈਂ ਜਿੱਤਦਾ ਤੇ ਮੈਂ ਇਸ ਇਲਾਕੇ ਦੇ ਵਿੱਚ ਇੰਡਸਟਰੀ ਅਤੇ ਜਿਹੜੇ ਬੰਦ ਹੋਏ ਸਾਡੇ ਪਹਿਲੇ ਕਾਰਖਾਨੇ, ਜਿੱਥੇ ਸ਼ੈਲਰ ਬੰਦ ਹੋਏ ਆ, ਉਹਨਾਂ ਨੂੰ ਹੋਰ ਇੱਥੇ ਡਿਵੈਲਪਮੈਂਟ ਕਰਨ ਵਾਸਤੇ ਜਿਹੜੇ ਆ ਉਹ ਮੈਂ ਪੂਰੀ ਕੋਸ਼ਿਸ਼ ਕਰਾਂਗਾ ਤੇ ਬੇਰੁਜ਼ਗਾਰੀ ਨੂੰ ਘਟਾਉਣ ਵਾਸਤੇ ਵੱਧ ਤੋਂ ਵੱਧ ਯਤਨ ਕਰਾਂਗਾ। ਮੇਰਾ ਜਿਹੜਾ ਪਿਛੋਕੜ ਆ, ਜਾਂ ਮੇਰੇ ਪਰਿਵਾਰ ਦਾ ਜਾਂ ਮੇਰੇ ਸਹੁਰਾ ਪਰਿਵਾਰ ਦਾ, ਉਹ ਇੱਕ ਬੜਾ ਤਗੜਾ ਪੰਥਕ ਪਿਛੋਕੜ ਆ। ਅਸੀਂ ਸੰਨ 1975 ਦੇ ਵਿੱਚ ਮੇਰੀ ਸ਼ਾਦੀ ਹੋਈ। ਬਹੁਤ ਆਪਣੇ ਸ਼੍ਰੋਮਣੀ ਢਾਡੀ ਗਿਆਨੀ ਪਿਆਰਾ ਸਿੰਘ ਜੀ ਪੰਛੀ, ਜਿਨ੍ਹਾਂ ਨੇ ਸਿੱਖ ਇਤਿਹਾਸ ਬੜਾ ਵੱਡਾ ਲੰਮਾ ਚੌੜਾ ਲਿਖਿਆ ਤੇ ਅੱਜ ਵੀ ਸਟੇਜਾਂ ਤੇ ਉਹਨਾਂ ਦੀ ਲਿਖੀਆਂ ਲਿਖਤਾਂ ਜਿਹੜੀਆਂ ਗਾਈਆਂ ਜਾਂਦੀਆਂ, ਉਹਨਾਂ ਦੀਆਂ ਕਿਤਾਬਾਂ ਲਿਖੀਆਂ ਗਈਆਂ ਜਿਹੜੀਆਂ ਸੰਗਤਾਂ ਦੇ ਵਿੱਚ ਗਈਆਂ। ਢਾਡੀ ਉਹਨਾਂ ਦੀਆਂ ਵਾਰਾਂ ਪੜ੍ਹ ਕੇ ਦੁਨੀਆ ਨੂੰ ਮਤਲਬ ਆਪਣਾ ਉਹ ਸੰਗਤਾਂ ਨੂੰ ਇਹ ਸਿੱਖ ਕੌਮ ਤੋਂ ਮਤਲਬ ਅੱਜ ਉਹਨਾਂ ਦੀ ਸਿੱਖ ਅਜਾਇਬ ਘਰ ਦੇ ਵਿੱਚ ਤਸਵੀਰ ਲੱਗਣ ਵਾਸਤੇ ਸ਼੍ਰੋਮਣੀ ਕਮੇਟੀ ਨੇ ਪਾਸ ਕਰਤੀ ਹੈ ਅਤੇ ਉਹ ਥੋੜ੍ਹੇ ਦਿਨਾਂ ਵਿੱਚ ਮੈਂ ਉੱਥੇ ਤਸਵੀਰ ਜਿਹੜੀ ਹੈ ਉਹਨਾਂ ਦੀ ਲੱਗ ਜਾਏਗੀ। ਪੰਜਾਬੀ ਸੂਬੇ ਦੇ ਵਿੱਚ ਉਹਨਾਂ ਨੇ ਆਪਣਾ ਪੂਰਾ ਯੋਗਦਾਨ ਪਾਇਆ ਤੇ ਜੇਲ੍ਹਾਂ ਵੀ ਕੱਟੀਆਂ। ਸੰਨ 1999 ਦੇ ਵਿੱਚ ਅੰਮ੍ਰਿਤ ਛਕਿਆ ਜੀ। ਉਸ ਸਮੇਂ ਤੋਂ ਮਤਲਬ ਅੱਜ ਤੱਕ ਮਤਲਬ ਮਹਾਰਾਜ ਕਿਰਪਾ ਰਹੀ ਸੱਚੇ ਪਾਤਸ਼ਾਹ ਦੀ ਅਤੇ ਸਾਰਾ ਜੋ ਵੀ ਹਦਾਇਤਾਂ ਮਤਲਬ ਸਿੱਖ ਕੌਮ ਬਾਰੇ ਸਾਨੂੰ ਦਿੱਤੀਆਂ ਗਈਆਂ, ਉਹਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ, ਮੈਂ ਇੱਕ ਸ਼ਾਇਦ ਤੁਸੀਂ ਸੁਣਿਆ ਵੀ ਹੋਊਗਾ, ਜਾਣਦੇ ਵੀ ਹੋਵੋਗੇ, ਮੈਂ ਨਾਨ ਕੰਟਰੋਵਰਸ਼ੀਅਲ ਬੰਦਾ, ਕਿਸੇ ਕਿਸਮ ਦਾ ਮੇਰਾ ਕਿਸੇ ਨਾਲ ਕੋਈ ਇਹੋ ਜਿਹਾ ਹੈ ਨਹੀਂ ਕਿ ਜਾਂ ਸਾਡੀ ਆਪਸ ਵਿੱਚ ਕੋਈ ਹੋਵੇ। ਸਰਦਾਰ ਮਹਿੰਦਰ ਸਿੰਘ ਗਿੱਲ ਹੈ, ਅਸੀਂ ਇਹਨਾਂ ਦੇ ਨਾਲ ਹੀ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਹਾਂ। ਇਹਨਾਂ ਨੇ ਵੀ ਬੜੀ ਮਤਲਬ ਆਪਣੇ ਬੜਾ ਪਿਆਰ ਦੇ ਨਾਲ ਕਹਿੰਦੇ ਵੀ ਜੇ ਤੁਹਾਨੂੰ ਟਿਕਟ ਮਿਲੂ ਤਾਂ ਅਸੀਂ ਅੱਗੇ ਸਾਥ ਲੱਗ ਚੱਲਾਂਗੇ। ਜਿਸ ਤਰ੍ਹਾਂ ਸਰਦਾਰ ਸੁਖਵਿੰਦਰ ਸਿੰਘ ਡੈਣੀ ਆ, MLA Jandiala ਤੋਂ, ਉਹਨਾਂ ਨਾਲ ਮੁਲਾਕਾਤ ਹੋਈ ਆ। ਉਹਨਾਂ ਕਿਹਾ ਜੇ ਤੁਹਾਡੇ ਵਰਗੇ ਇਨਸਾਨਾਂ ਨੂੰ ਟਿਕਟ ਮਿਲਦੀ ਆ ਤੇ ਅਸੀਂ ਵੱਧ ਤੋਂ ਵੱਧ ਜਿਹੜੀ ਕੋਸ਼ਿਸ਼ ਕਰਾਂਗੇ। ਅਗਨੀਹੋਤਰੀ ਸਾਹਿਬ ਨੂੰ ਮਿਲੇ ਆ, ਸਾਰਿਆਂ ਨੂੰ ਮਿਲੇ ਆ, ਰਾਣਾ ਸਾਹਿਬ ਨੂੰ ਮਿਲੇ ਆ, ਮਤਲਬ ਜਿਹੜੇ ਜਿਹੜੇ ਬੰਦੇ ਜਿਹੜੇ ਸਾਡੇ ਚੱਲਦੇ ਰਹੇ ਉਹਨਾਂ ਨਾਲ ਚੱਲਦੇ। ਜਿਹੜੀ ਸੈਕੰਡ ਲਾਈਨ ਦੀ ਟੀਮ ਆ, ਤਕਰੀਬਨ ਸਾਰੇ ਅਸੀਂ ਸਾਰੇ ਇਕੱਠੇ ਆ। ਜਿਸ ਤਰ੍ਹਾਂ ਉੱਥੋਂ Khadur Sahib ਤੋਂ ਮਾਸਟਰ ਜਗੀਰ ਸਿੰਘ ਦੇ ਲੜਕੇ, ਫਿਰ ਸਰਦਾਰ ਬਲਵਿੰਦਰ ਸਿੰਘ ਨੇ ਖਵਾਸਪੁਰੀਏ, ਫਿਰ ਆਪਣੇ ਜਿਹੜੇ ਪ੍ਰਧਾਨ ਨੇ ਬਲਾਕ ਕਾਂਗਰਸ ਕਮੇਟੀ ਦੇ ਤੇ ਬਿੱਟੂ ਚੋਪੜਾ ਜੀ, ਸਾਰੇ ਮਤਲਬ ਸਾਰੀਆਂ ਟੀਮਾਂ ਜਿਹੜੀਆਂ ਸਾਡੇ ਸਰਦਾਰ ਸੁਖਦੇਵ ਸਿੰਘ ਜੀ ਸ਼ਿਵਾਜਪੁਰੀ ਤੇ ਸਾਰੇ ਪਰਿਵਾਰ ਇਹ ਮਤਲਬ ਸਾਡੇ ਨਾਲ ਰਲ ਕੇ ਚੱਲਣਗੇ। ਮਤਲਬ ਕੋਈ ਵੀ ਮੈਂ ਨਾਨ ਕੰਟਰੀਬਿਊਸ਼ਨ ਹੋਣ ਕਰਕੇ ਮੇਰੀ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਰਹੂਗੀ, ਬੜੀ ਤਗੜੀ ਲੀਡ ਨਾਲ ਆਪਾਂ ਇਸ ਇਲਾਕੇ ਨੂੰ ਜਿੱਤਾਂਗੇ। ਆਪਣਾ ਇਹ ਪਛੜਿਆ ਇਲਾਕਾ, ਮੈਂ ਇਸ ਇਲਾਕੇ ਹਲਕੇ ਦਾ ਹੀ ਰਹਿਣ ਵਾਲਾ, ਜੰਮਪਲ ਮੈਂ ਇੱਥੋਂ ਦਾ ਪੱਟੀ ਇਲਾਕੇ ਦਾ ਹੀ। ਅਤੇ ਜਿਹੜੀ ਸਾਡੀ ਐਜੂਕੇਸ਼ਨ ਹੈ ਨਾ, ਉਹਦਾ ਬੜਾ ਬੁਰਾ ਹਾਲ ਰਿਹਾ ਪਹਿਲੋਂ। ਮੈਂ ਪੜ੍ਹਦਾ ਹੁੰਦਾ ਸੀ ਜਦੋਂ ਖਾਲਸਾ ਕਾਲਜ ਦੇ ਵਿੱਚ ਅੰਮ੍ਰਿਤਸਰ ਜੀ, ਉਦੋਂ ਪੱਟੀ ਕਾਲਜ ਕੋਈ ਨਹੀਂ ਹੁੰਦਾ। ਲੇਕਿਨ ਅੱਜ ਚਲੋ ਕਾਲਜ ਹੈ, ਕਾਲਜ ਜਿਹੜੇ ਹੁਣ ਅੱਗੇ ਨੂੰ ਮਹਾਰਾਜ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਦੇ ਵਿੱਚ ਆਉਣ ਦੇ ਨਾਲ ਕਾਫੀ ਸੁਧਾਰ ਹੋਇਆ, ਅੱਗੇ ਨੂੰ ਬਹੁਤ ਫਰਕ ਆ। ਜਦੋਂ ਨਕਲ ਦੇ ਉੱਤੇ ਬੜਾ ਕੰਟਰੋਲ ਕੀਤਾ ਗਿਆ, ਇਸੇ ਤਰ੍ਹਾਂ ਇਸ ਚੀਜ਼ ਨੂੰ ਜਿਹੜੇ ਨਕਲ ਜਿਹੜੇ, ਕਿਉਂਕਿ ਬੱਚੇ ਨੂੰ ਐਜੂਕੇਸ਼ਨ ਚਾਹੀਦੀ ਹੈ, ਨਾ ਕਿ ਨਕਲ ਮਾਰ ਕੇ ਪੜ੍ਹ ਕੇ ਅੱਗੇ ਜਾਵੇ, ਕਿਉਂਕਿ ਅੱਗੇ ਕਿਤੇ ਐਡਜਸਟ ਨਹੀਂ ਹੋ ਸਕਦਾ। ਇਸ ਕਰਕੇ ਬੱਚਿਆਂ ਨੂੰ ਵੀ ਮਤਲਬ ਸਾਡੀ ਮੇਰੀ ਪੁਰਜ਼ੋਰ ਅਪੀਲ ਹੈ ਵੀ ਉਹ ਵੀ ਆਪਣਾ ਇਸ ਚੀਜ਼ ਨੂੰ ਵੇਖਣ ਕਿ ਅਸੀਂ ਆਉਣ ਵਾਲੇ ਆਪਣੇ ਭਵਿੱਖ ਨੂੰ ਸਵਾਰਨ ਵਾਸਤੇ ਜਿਹੜਾ ਹੈ ਕਿ ਅਸੀਂ ਨਕਲਾਂ ਵਾਲੇ ਪਾਸੇ ਨਾ ਆਈਏ ਅਤੇ ਆਪਣੀ ਮਿਹਨਤ ਕਰਕੇ ਅੱਗੇ ਆ ਕੇ ਆਪਣੇ ਜ਼ਿੰਦਗੀ ਨੂੰ ਜਿਹੜਾ ਉਹ ਸਹੀ ਤਰੀਕੇ ਨਾਲ ਅੱਗੇ ਕਰ ਸਕੀਏ। ਤੇ ਮੈਂ ਚਾਹੁੰਦਾ ਕਿ ਇੱਥੇ ਹੋਰ ਜਿਹੜੀਆਂ ਆਪਣੇ ਟੈਕਨੀਕਲ ਅਦਾਰੇ ਜਿਹੜੇ ਹੋਰ ਖੋਲ੍ਹੇ ਜਾਣ ਅਤੇ ਕਿਸੇ ਵੀ ਜੋ ਸੈਂਟਰ ਗੌਰਮੈਂਟ ਵੱਲੋਂ ਕੋਈ ਸਾਡੇ ਵੱਲੋਂ ਸੈਂਟਰ ਸਰਕਾਰ ਬਣਨੀ ਬਣਨੀ ਸਾਡੀ ਆਪਣੇ ਰਾਹੁਲ ਗਾਂਧੀ ਜੀ ਪ੍ਰਧਾਨ ਮੰਤਰੀ ਬਣਨੇ ਆ, ਤੇ ਉਹਨਾਂ ਦੇ ਮਤਲਬ ਜਦੋਂ ਦਿਸ਼ਾ ਨਿਰਦੇਸ਼ਾਂ ਦੇ ਨਾਲ ਅਸੀਂ ਸੈਂਟਰ ਵੱਲੋਂ ਵੀ ਵੱਡੀਆਂ ਵੱਡੀਆਂ ਆਪਣੀਆਂ ਸੰਸਥਾਵਾਂ ਜਿਹੜੀਆਂ ਐਜੂਕੇਸ਼ਨ ਵਾਸਤੇ ਲੈ ਕੇ ਇੱਥੇ ਆਵਾਂਗੇ ਤੇ ਪਰਮਾਤਮਾ ਦੀ ਕਿਰਪਾ ਰਹੀ ਤੇ ਕਿਉਂਕਿ ਮੈਨੂੰ ਲਗਨ ਹੈ ਇਸ ਇਲਾਕੇ ਦੇ ਨਾਲ, ਤੇ ਲਗਨ ਹੋਣ ਦੇ ਨਾਲ ਸਾਰੇ ਸਾਰੇ ਇਸ ਇਲਾਕੇ ਨੂੰ ਵੱਧ ਤੋਂ ਵੱਧ ਡਿਵੈਲਪਮੈਂਟ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਦੱਸਣਾ ਚਾਹੁੰਦਾ, ਮੈਂ ਅੰਮ੍ਰਿਤ ਵੀ ਛਕਿਆ, ਪਰਮਾਤਮਾ ਦੀ ਕਿਰਪਾ ਨਾਲ ਪੰਜਾਂ ਬਾਣੀਆਂ ਜਿਹੜੀਆਂ ਪੰਜੇ ਬਾਣੀਆਂ ਮੈਨੂੰ ਆਪਣੇ ਜ਼ਬਾਨੀ ਚੇਤੇ ਵੀ ਨੇ। ਮੈਂ ਸਵੇਰੇ ਰੋਜ਼ ਉੱਠ ਕੇ ਸਵੇਰੇ ਸੱਤੇ ਆਪਣਾ ਅੰਮ੍ਰਿਤ ਵੇਲੇ ਮਹਾਰਾਜ ਦਾ ਨਾਮ ਲਈਦਾ, ਸੱਚੇ ਪਾਤਸ਼ਾਹ ਦਾ। ਬਾਕੀ ਮੈਂ ਇੱਕ ਪੰਥਕ ਦੀ ਗੱਲ ਇਹ ਸਮਝਦਾ ਵੀ ਵੇਖੋ, ਮੈਂ ਕਾਂਗਰਸਮੈਨ ਹੋਣ ਕਰਕੇ ਮੈਂ ਪੰਥਕ ਜ਼ਰੂਰ ਹਾਂ, ਮੈਂ ਅੰਮ੍ਰਿਤ ਹੀ ਛਕਿਆ, ਲੇਕਿਨ ਮੈਂ ਹਰ ਵਰਗ ਦੀ ਮਤਲਬ ਜਿਹੜੀ ਆ ਉਹ ਮਤਲਬ ਪੂਰੀ ਆਪਣਾ ਇੱਜ਼ਤ ਮਾਣ ਕਰਦਾ। ਹਿੰਦੂ ਕਮਿਊਨਿਟੀ ਦੇ ਵਿੱਚ ਮੇਰਾ ਬਹੁਤ ਜ਼ਿਆਦਾ ਪਿਆਰ ਆ ਅਤੇ ਛੋਟੇ ਵਰਗ ਦੇ ਵਿੱਚ ਵੀ, ਐਸਸੀ ਵਿੰਗ ਦੇ ਵਿੱਚ ਵੀ, ਸਾਰੇ ਸਾਰੇ ਪਰਿਵਾਰਾਂ ਦੇ ਨਾਲ ਮੇਰਾ ਸਾਂਝਾ, ਸਾਰਿਆਂ ਦਾ ਸਾਂਝਾ। ਤੇ ਮੈਂ ਸਿੱਖ ਕੌਮ ਦੇ ਨਾਲ ਤੇ ਨਾਲ ਹੈ, ਸਿੱਖ ਹੋਣ ਦੇ ਨਾਤੇ ਸਿੱਖ ਕੌਮ ਦੇ ਨਾਲ ਆ, ਲੇਕਿਨ ਸਾਰਿਆਂ ਵਰਗਾਂ ਦੇ ਨਾਲ ਮੇਰਾ ਬੜਾ ਪਿਆਰ ਹੈ। ਮੈਂ ਸਮਝਦਾ ਕਿ ਮੈਨੂੰ ਸਾਰੇ ਹੀ ਪਿਆਰ ਕਰਦੇ ਤੇ ਸਾਰੇ ਦੇ ਸਾਰੇ ਮੈਨੂੰ ਇਸ ਲੈਵਲ ਤੇ ਲਿਆਉਣਗੇ ਅਤੇ ਵੇਖਣਗੇ ਕਿ ਮਤਲਬ ਇਸ ਇਲਾਕੇ ਦੀ ਆਪਾਂ ਕਿਤਨਾ ਡਿਵੈਲਪਮੈਂਟ ਕਰ ਰਹੇ ਹਾਂ। ਪਰਮਾਤਮਾ ਕਰੇ, ਸੱਚੇ ਪਾਤਸ਼ਾਹ ਕਰੇ, ਸਾਰੇ ਸੰਸਥਾਵਾਂ ਨੂੰ, ਸਾਰੇ ਵਰਗਾਂ ਨੂੰ ਨਾਲ ਲੈ ਕੇ ਅੱਗੇ ਚੱਲ ਕੇ ਤੇ ਆਪਾਂ ਇਹ ਸਾਰਾ ਕੰਮ ਕਰਾਂਗੇ। ਮਹਾਰਾਜ ਕਿਰਪਾ ਰਹੀ ਜੀ ਸੱਚੇ ਪਾਤਸ਼ਾਹ। ਉਹ ਮੈਂ ਬੇਸਿਕਲੀ ਮੁੱਢ ਤੋਂ ਕਾਂਗਰਸੀ ਹਾਂ, ਟਕਸਾਲੀ ਕਾਂਗਰਸੀ ਹਾਂ।
ਤੇ ਮੈਂ ਉਹਨਾਂ ਇਹੋ ਜਿਹੀ ਮਨ 'ਚ ਕਦੀ ਗੱਲ ਆ ਹੀ ਨਹੀਂ ਸਕਦੀ। ਜੋ ਵੀ ਹਾਈ ਕਮਾਂਡ ਸਾਡੀ ਰਾਹੁਲ ਗਾਂਧੀ ਜੀ, ਕੈਪਟਨ ਅਮਰਿੰਦਰ ਸਿੰਘ ਜੀ, ਆਪਣੇ ਸੁਨੀਲ ਜਾਖੜ ਜੀ ਜਾਂ ਸਾਰੇ ਜਿੰਨੇ ਵੀ ਜਿਹੜੇ ਸੀਨੀਅਰ ਲੀਡਰ ਨੇ, ਜੋ ਵੀ ਫੈਸਲਾ ਪੰਜਾਬ ਦੇ ਵਿੱਚ ਕਰਨਗੇ ਮੈਨੂੰ ਉਹ ਮਨਜ਼ੂਰ ਹੋਊਗਾ ਤੇ ਮੈਂ ਪਾਰਟੀ ਦੇ ਮੋਢੇ ਨਾਲ ਮੋਢਾ ਲਾ ਕੇ ਅੱਗੇ ਲੱਗ ਕੇ ਸਾਰਾ ਇਹ ਮਤਲਬ ਆਪਣਾ ਆਪ ਕੰਪੇਨ ਕਰਾਵਾਂਗਾ ਸਾਰੇ ਪੰਜਾਬ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ, ਤਾਂ ਕਿ ਜਿਹੜੀ ਸਾਡੀ ਇਹ lok sabha ਸੀਟ ਹੈ ਸਾਡੀ ਕਾਂਗਰਸ ਦੀ ਝੋਲੀ 'ਚ। ਸਭ ਤੋਂ ਵੱਡੀ ਗੱਲ ਹੈ ਵੀ ਸੈਂਟਰ ਦੇ ਵਿੱਚ ਸਰਕਾਰ ਬਣਾਉਣੀ ਸਾਡੀ ਬੜੀ ਜ਼ਰੂਰੀ ਹੈ। ਸੈਂਟਰ ਸਰਕਾਰ ਬਣਦੀ ਹੈ ਕਿ ਪਿਛਲੀ ਵਾਰ ਸਾਨੂੰ ਆਪਣੇ ਨਰਿੰਦਰ ਮੋਦੀ ਇਹਨਾਂ ਦੀ ਸਰਕਾਰ ਨੇ ਸਾਨੂੰ ਪੰਜਾਬ ਨੂੰ ਬੜਾ ਉਜਾੜਿਆ, ਬੜਾ ਮਤਲਬ ਇਹਨਾਂ ਨੇ ਕੋਈ ਪੈਸਾ ਨਹੀਂ ਦਿੱਤਾ ਅੱਜ ਤੱਕ। 2 ਸਾਲ ਕਾਂਗਰਸ ਸਰਕਾਰ ਬਣੀ ਹੋ ਗਈ ਆ, ਇੱਕ ਪੈਸਾ ਨਹੀਂ ਅਜੇ ਤੱਕ ਦਿੱਤਾ ਉਹਨਾਂ ਨੇ ਪੰਜਾਬ ਦੇ ਡਿਵੈਲਪਮੈਂਟ ਵਾਸਤੇ। ਸੈਂਟਰ ਵਿੱਚ ਸਰਕਾਰ ਬਣੂਗੀ, ਕਿਸਾਨਾਂ ਦੇ ਕਰਜ਼ੇ ਵੀ ਮਾਫ ਹੋਣਗੇ, ਗਰੀਬਾਂ ਦੇ ਕਰਜ਼ੇ ਵੀ ਮਾਫ ਹੋਣਗੇ ਤੇ ਆਪਣੀਆਂ ਇੰਡਸਟਰੀਆਂ ਵੀ ਲੱਗਣਗੀਆਂ, ਸਭ ਕੁਝ ਹੋਊਗਾ। ਵੇਖੋ ਸਰਦਾਰ ਮਨਮੋਹਨ ਸਿੰਘ ਜੀ ਜਿਹੜੇ ਉੱਥੇ ਬੈਠੇ ਹੈਗੇ ਨੇ ਸਰਦਾਰ ਰਾਹੁਲ ਗਾਂਧੀ ਜੀ ਦੇ ਨਾਲ, ਉਹ ਉਹਨਾਂ ਦੇ ਬੜੇ ਬਹੁਤ ਨਜ਼ਦੀਕੀ ਨੇ, ਸਾਰੀਆਂ ਸਲਾਹਾਂ ਉਹਨਾਂ ਦੀਆਂ ਨਾਲ ਚੱਲ ਰਹੀਆਂ। ਉਹਨਾਂ ਦੀ ਸਲਾਹਾਂ ਦੇ ਨਾਲ ਤੇ ਮਤਲਬ ਜਿੱਦਾਂ ਉਹ ਬੜੇ ਬੜੇ ਤਗੜੇ ਅਰਥ ਸ਼ਾਸਤਰੀ ਆ, ਉਹਨਾਂ ਨੇ ਦੁਨੀਆ ਨੂੰ ਬਚਾਇਆ ਹੈ। ਉਹ ਸਾਰਾ ਉਸ ਪਰਿਵਾਰ ਦੇ ਇੱਕ ਪਰਿਵਾਰ ਦੇ ਸੀਨੀਅਰ ਮੈਂਬਰ ਬਣੇ ਆ ਤੇ ਉਹਨਾਂ ਦੇ ਨਾਲ ਸਾਰੀ ਸਲਾਹ ਦੇ ਨਾਲ ਸਾਰਾ ਹਿੰਦੁਸਤਾਨ ਜਿਹੜਾ ਉਹਨੂੰ ਅੱਗੇ ਲਿਆਉਣ ਦੀ ਉਹਨਾਂ ਨੇ ਕੋਸ਼ਿਸ਼ ਕਰਨੀ ਆ। ਪਰਮਾਤਮਾ ਕਰੇ ਸੱਚੇ ਪਾਤਸ਼ਾਹ ਸਾਹਿਬ ਇਸੇ ਤਰ੍ਹਾਂ ਹੀ ਮਾਰੋ ਤੇ ਟੀਮ ਬਣ ਜੇ, ਸੈਂਟਰ ਸਰਕਾਰ ਬਣ ਜੇ ਤੇ ਪੰਜਾਬ ਦੀ ਡਿਵੈਲਪਮੈਂਟ ਹੋਵੇ।